ਇੰਡੀਅਨ ਆਰਮੀ ਜਿੰਦਾਬਾਦ, ਭਾਰਤ ਮਾਤਾ ਕੀ ਜੈ।
ਭਾਰਤੀ ਸੈਨਾ ਵੱਲੋਂ ਪਹਿਲਗਾਮ ਹਮਲੇ ਦਾ ਮੂੰਹ ਤੋੜ ਜਵਾਬ ਦਿੱਤੇ ਜਾਣ ਤੇ ਸਰਹੱਦੀ ਇਲਾਕਿਆਂ ਦੇ ਲੋਕਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ, ਜਿਸ ਦੌਰਾਨ ਉਹਨਾਂ ਨੇ ਭਾਰਤੀ ਸੈਨਾ ਜਿੰਦਾਬਾਦ ਅਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਲਗਾਏ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਉਹ ਆਪਣੇ ਫੌਜੀ ਭਰਾਵਾਂ ਦਾ ਹਰ ਪੱਖੋਂ ਸਾਥ ਦੇਣਗੇ। ਭਾਰਤੀ ਸੈਨਾ ਵੱਲੋਂ ਪਾਕਿਸਤਾਨ ਉੱਪਰ ਏਅਰ ਸਟ੍ਰਾਈਕ ਕਰ ਨੌਂ ਜਗ੍ਹਾ ਨੂੰ ਆਪਣਾ ਨਿਸ਼ਾਨਾ ਬਣਾ ਕੇ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲਿਆ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਪਾਕਿਸਤਾਨ ਅਤੇ ਪਾਕਿਸਤਾਨੀ ਅੱਤਵਾਦ ਨੂੰ ਇਸੇ ਤਰ੍ਹਾਂ ਮੂੰਹ ਤੋੜ ਜਵਾਬ ਦਿੱਤਾ ਜਾਣਾ ਚਾਹੀਦਾ ਸੀ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਆਪਣੇ ਅੱਤਵਾਦੀਆਂ ਜ਼ਰੀਏ ਲਗਾਤਾਰ ਭਾਰਤ ਤੇ ਹਮਲਾ ਕਰਵਾ ਰਿਹਾ ਹੈ ਅਤੇ ਭਾਰਤੀਆਂ ਦੀ ਹੱਤਿਆ ਕਰ ਰਿਹਾ ਹੈ। ਇਸ ਦੌਰਾਨ ਲੋਕਾਂ ਨੇ ਪਾਕਿਸਤਾਨ ਮੁਰਦਾਬਾਦ ਅਤੇ ਭਾਰਤੀ ਸੈਨਾ ਜਿੰਦਾਬਾਦ ਦੇ ਨਾਅਰੇ ਵੀ ਲਗਾਏ।
ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ, ਉਹ ਪਿੱਛੇ ਪਿੱਛੇ ਹੀ ਹੈ, ਕਿਤੇ ਸੋਸ਼ਲ ਮੀਡੀਆ ਤੇ ਹੋਏਗਾ। ਇੱਥੇ ਸਵੇਰੇ ਰੂਟੀਨ 'ਚ ਅਸੀਂ ਕੰਮ ਕਰਨ ਆਉਂਦੇ ਹਾਂ, ਰੂਟੀਨ 'ਚ ਕੰਮ ਕਰਕੇ ਜਾਂਦੇ ਹਾਂ। ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਣਕ ਸੀ, ਉਹ ਵੀ ਬੜੇ ਆਰਾਮਦਾਰੀ ਆਰਾਮਦਾਰੀ ਨਾਲ ਵੱਢੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ, ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ, ਬੜਾ ਸ਼ਾਂਤਮਈ ਮਾਹੌਲ ਹੈ। ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਹੈ, ਭਾਰਤ ਦੇ ਜਵਾਨਾਂ ਦੇ, ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਹੈ ਉਹਨਾਂ ਦੇ ਨਾਲ, ਸਰਕਾਰ ਦੇ ਨਾਲ ਵਾ।
ਜੇ ਲੋੜ ਪਈ ਤਾਂ ਲੜੋਗੇ?
ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਨੀਸ਼ਨ ਗਾਂਹ ਖੜਨਾ ਪਿਆ, ਅਸੀਂ ਖੜਾਂਗੇ। ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਪਹੁੰਚਾਉਣਾ ਪਿਆ, ਜਲ ਪਾਣੀ ਦੀ ਸੇਵਾ ਕਰਾਂਗੇ, ਲੰਗਰ ਦੀ ਸੇਵਾ ਕਰਾਂਗੇ।
ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ, ਟੈਨਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਪੰਜਾ- ਸਾਡਾ ਪਹਿਲਾਂ ਸਾਨੂੰ ਦੇਸ਼ ਆ, ਸਾਡਾ ਭਾਰਤ ਦੇਸ਼ ਹੈ, ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋਲ, ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰਾਲੀਆਂ ਆਪਣੀਆਂ ਜਾਵਾਂਗੇ। ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ, ਉਹ ਵੀ ਅਸੀਂ ਪਿੰਡਾਂ 'ਚ ਅਨਾਊਂਸਮੈਂਟ ਕਰਕੇ ਲੰਗਰ ਵੀ ਤਿਆਰ ਕਰਾਂਗੇ, ਪੂਰਾ ਫੌਜ ਦਾ ਸਾਥ ਦੇਵਾਂਗੇ ਜੀ।
ਅੱਜ ਦਾ ਜਿਹੜਾ ਪਾਕਿਸਤਾਨ ਤੇ ਅਟੈਕ ਹੋਇਆ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਕਿਹਾ ਸੀ ਕਿ ਇੱਕ ਵਾਰੀ ਜਿਹੜਾ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ, ਪਹਿਲਗਾਮ ਦੇ ਜੋ ਇਹਨਾਂ ਨੇ ਹਮਲਾ ਕਰਾ ਦਿੱਤਾ, ਨਿਰਦੋਸ਼ ਹਿੰਦੂਆਂ ਨੂੰ ਧਰਮ ਪੁੱਛ ਅਹ ਪੁੱਛ ਪੁੱਛ ਕੇ ਚੁਣ ਚੁਣ ਕੇ ਮਾਰਿਆ, ਉਹਦਾ ਇਹ ਉਹ ਜਵਾਬ ਦਿੱਤਾ ਜਾਏਗਾ ਜਿਹੜਾ ਇਹਨਾਂ ਦੀ ਕਲਪਨਾ ਤੋਂ ਦੂਰ ਹੋਏਗਾ। ਰਾਤ ਇਹਨਾਂ ਦੇ ਬਾਰਾਂ ਜਿਹੜਾ ਲਾਂਚਿੰਗ ਪੈਡ ਸੀ ਉਗਰਵਾਦੀਆਂ ਦੇ, ਉਹ ਤਬਾਹ ਕੀਤੇ ਨੇ ਔਰ ਮਿਜ਼ਾਈਲਾਂ ਨਾਲ ਕੀਤੇ ਨੇ ਔਰ ਤਰਾਹੀ ਤਰਾਹੀ ਮਚੀ ਹੈ। ਬਹੁਤ ਸਾਰੇ ਉਗਰਵਾਦੀ ਉਹਨਾਂ ਕੈਂਪਾਂ 'ਚ ਜਿਹੜੇ ਠਹਿਰੇ ਦੇ ਸੀ, ਉਹ ਵੀ ਮਰੇ ਨੇ, ਉਹਦੀਆਂ ਵੀ ਖਬਰਾਂ ਆ ਰਹੀਆਂ। ਲੇਕਿਨ ਮੈਂ ਸਮਝਣਾ ਕਿ ਜਿਹੜਾ ਬਹੁਤ ਜ਼ਬਰਦਸਤ ਜਵਾਬ ਦਿੱਤਾ ਹੈ, ਇਹ ਲੋਕਾਂ ਦੀ ਜਿਹੜੀ ਸਾਰੇ ਦੇਸ਼ ਦੀ ਇੱਕ ਡਿਮਾਂਡ ਸੀ, ਜੋ ਦੇਸ਼ ਚਾਹੁੰਦਾ ਸੀ, ਉਸ ਗੱਲ ਨੂੰ ਪੂਰਾ ਕੀਤਾ, ਉਗਰਵਾਦ ਨੂੰ ਠੱਲ ਪਾਤੀ ਜਾਏਗੀ।
ਅੱਜ ਤੇ ਹਿੰਦੂ ਆਰਮੀ ਨੇ ਜੋ ਕੀਤਾ, ਸੌ ਸਾਲ ਪੁਰਾਣਾ ਹਾਈ ਜਿੱਤ ਜਿੱਤ ਲਈ ਹੈ। ਆਰਮੀ ਜਿੰਦਾਬਾਦ! ਸਾਡੀ ਆਰਮੀ ਦੀ ਦੁਸ਼ਮਣ ਨੂੰ ਠੋਕ ਕੇ ਰੱਖਿਆ। ਪਾਕਿਸਤਾਨ ਨੂੰ ਉਹਦੀ ਪੁਸ਼ਤਾਂ ਦੀ ਯਾਦ ਕਰਾਤੀ ਹੈ ਕਿ ਹਿੰਦੁਸਤਾਨ ਬਦਲਾ ਲੈਣ ਵਾਸਤੇ ਉਡੀਕਦਾ ਨਹੀਂ ਹੈ, ਬਸ ਸਮੇਂ ਦੀ ਉਡੀਕ ਕਰਦਾ।